ਕਿ ਅੱਜ 10 ਦਿਨ ਹੋ ਗਏ ਜੀ ਘਰੋਂ ਗਿਆ ਨੂੰ ਹਾਂਜੀ ਉਹਨਾਂ ਨੇ ਐਤਵਾਰ ਕੋਟਿੰਗ ਕੀਤਾ ਜੀ ਮਤਲਬ ਕਿ ਕਹਿੰਦੇ ਅਸੀਂ ਤਾਂ ਚੜੀ ਜਾਂਦੇ ਬਾਬੇ ਦੀ ਯਾਤਰਾ ਤੇ ਇਸ ਤੋਂ ਬਾਅਦ ਮਰ ਕੇ ਤੁਹਾਨੂੰ ਕਾਲ ਕੋਈ ਨਹੀਂ ਲੱਗਣੀ ਜੀ ਹਰ ਕੇ ਸੋਮਾ ਜਰੂਰ ਜਲਦੀ ਲੋਟਾਂਗੇ ਉਹ ਤੋਂ ਤੁਹਾਨੂੰ ਕਾਲ ਕਰਾਂਗੇ ਉਸ ਤੋਂ ਬਾਅਦ ਫੋਨ ਆਇਆ ਨਹੀਂ ਜੀ ਉਸ ਤੋਂ ਬਾਅਦ ਕੋਈ ਕੋਰਟਿੰਗ ਵੀ ਹੋ ਰਿਹਾ ਜੀ ਮੈਸੇਜ ਵੀ ਬਹੁਤ ਪਾਏ ਜੀ ਮਤਲਬ ਕਿ ਬਹੁਤ ਜ਼ਿਆਦਾ ਉਡੀਕਤਾ ਵੀ ਮਰ ਕੇ ਜਲਦੀ ਫੋਨ ਆਵੇ ਕੋਈ ਨਾ ਕੋਈ ਜਲਦੀ ਲੋਟੇ ਘਰੇ ਨਹੀਂ ਜੀ ਕੋਈ ਨਹੀਂ ਮਤਲਬ ਕਿ ਕੋਈ ਗੱਲਬਾਤ ਹੋ ਨਹੀਂ ਰਹੀ ਕਿੱਥੇ ਜੀ ਮਣੀ ਮੇਸਜ ਗਈ ਹੈ ਜੀ ਸ਼ਿਵਜੀ ਭਗਵਾਨ ਦੇ ਦਰਵਾਜ਼ੇ ਪਤਾ ਅੱਗੇ ਕਿੰਨੇ ਕਿਦਣਾ ਚਾ ਜਾਂਦੇ ਅਗੇ ਸ਼ੇਰਾਂ ਦੀ ਵਾਪਸੀ ਆ ਜਾਂਦੀ ਹੈ ਮੋਟਰਸਾਈਕਲ ਤੇ ਜਾਂਦੇ ਆ ਜੀ ਤੇ ਅੱਜ ਹੁਣ ਕਿੰਨੇ ਨੂੰ 10 ਦਿਨ ਹੋ ਗਏ ਹਾਂ ਜੀ ਅੱਜ 10 ਦਿਨ ਹੋ ਗਏ ਤਾਂ ਸਰ ਕੋਈ ਪਤਾ ਨਹੀਂ ਨਹੀਂ ਜੀ ਕੋਈ ਫੋਨ ਫੋਨ ਵੀ ਨਹੀਂ ਆਇਆ ਨਹੀਂ ਜੀ ਕੋਈ ਨਹੀਂ ਆਇਆ ਕੀ ਮੰਗ ਕਰਦੇ ਤੁਸੀਂ ਮੰਗਾ ਸੀ ਇਹੀ ਕਰਦੇ ਆ ਜੀ ਸਾਰੇ ਜੋ ਵੀਰ ਭੈਣ ਭਰਾ ਗਏ ਮੇਰੇ ਸਭ ਘਰੇ ਜਲਦੀ ਲੋਟਣ ਦੀ ਕਿਰਪਾ ਕਰਨ ਦੀ ਕਰਦਾਂ ਨਾ ਮਤਲਬ ਕਿ ਬਹੁਤ ਜ਼ਿਆਦਾ ਟੈਨਸ਼ਨ ਹੋ ਰਹੀ ਹੈ ਜੀ ਬੇਟਾ ਹੈ ਜੀ ਆਪਣਾ ਤੇ ਬਸ ਐਤਵਾਰ ਵਾਲੇ ਦਿਨ ਹੀ ਗੱਲ ਹੋਈ ਆ ਉਸ ਤੋਂ ਬਾਅਦ ਨਹੀਂ ਕੋਈ ਗੱਲ ਹੋਈ ਪਿਛਲਿਆਂ ਦਿਨਾਂ ਆ ਹੁਣ ਮੈਂ ਤਵਾਰ ਆ ਪਿਛਲੇ ਪਿਛਲੇ ਅੱਛਾ ਹਾਂਜੀ ਉਸ ਤੋਂ ਬਾਅਦ ਕੋਈ ਸਾਡੀ ਗੱਲ ਨਹੀਂ ਹੋਈ ਫੋਨ ਲਾਉਣੇ ਬੰਦ ਹੀ ਆਈ ਜਾਂਦਾ ਅੱਗੇ ਵੀ ਜਾਂਦੇ ਰਹਿੰਦੇ ਹਾਂਜੀ ਹਾਂਜੀ ਹਰ ਸਾਲ ਜਾਂਦੇ ਆ ਸ਼ੇਅ ਦੇ ਨਾਲ ਤੋਂ ਘਰੇ ਆ ਜਾਂਦੇ ਹੁੰਦੇ ਹੁਣ 10 ਦਿਨ ਹੋ ਗਏ ਨਹੀਂ ਹਾਂਜੀ ਹੁਣ 10 ਦਿਨ ਹੋ ਗਏ ਨਹੀਂ ਕੋਈ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਤੁਸੀਂ ਉਹਨਾਂ ਹਾਂਜੀ ਬਹੁਤ ਸਾਰੇ ਫੋਨ ਰੋਜ਼ ਹੀ ਲਾਉਣੇ ਆ ਤੇ ਨਹੀਂ ਲੱਗਦਾ ਨਹੀਂ ਗੱਲ ਹੁੰਦੀ ਕੋਈ ਯਾਦ ਦੋ ਸੰਪਰਕ ਕੀ ਮੰਕਰਦਨ ਸਰਕਾਰ ਸਰਕਾਰ ਤੋਂ ਇਹੀ ਮੰਗ ਕਰਦੇ ਆ ਜੀ ਸਾਡੇ ਬੇਟੇ ਆ ਜਿਹੜੇ ਸਾਰਿਆਂ ਦੇ ਮਾਵਾ ਦੇ ਜਿਹੜੀਆਂ ਮਾਵਾ ਰੋਦੰਗਾ ਸਾਡੇ ਬੇਟੇ ਘਰੇ ਆਉਣ ਸਾਰੀ ਸਾਰੀ ਗੱਲ ਝਾਕਦੀਆਂ ਨੂੰ ਮੰਗ ਜਾਂਦੀ ਰੋਦੰਗਾ ਘਣਾੰਦੀ ਆ ਇਹਨਾਂ ਸੱਤ ਅੱਠਾਂ ਦਿਨ ਤੋਂ ਆ ਗਏ ਸੀ ਅੱਛਾ ਤੁਹਾਨੂੰ ਦੱਸ ਦਿੰਦੇ ਹਾਂ 20 ਤਰੀਕ ਦੇ ਗਏ ਬਈ ਪਹਿਲਾਂ ਕਦੇ ਫੋਨ ਫੋਨ ਬੰਦ ਹੁੰਦੇ ਹੋ ਜਾਂਦੇ ਸੀ ਹਾਂ ਜੀ ਨਹੀਂ ਉੱਪਰ ਜਿਹੜੀ ਚੜਾਈ ਚੜ੍ਹ ਕੇ ਸਕੇ ਰਮਾਂਦ ਆਉਂਦੇ ਸੀ ਤੇ ਇੱਕ ਦਿਨ ਹੀ ਲੱਗਾ ਬਸ ਹੁਣ ਐਤਵਾਰ ਤੱਕ ਇੱਕ ਵਾਰ ਚ ਨਹੀਂ ਲੱਗੇ ਕੋਈ ਨਹੀਂ ਦਿੱਤਾ ਹਾਂ ਜੀ ਲਾਗਤ ਨੇ ਬੰਦੀ ਆਈ ਹੈ ਕੀ ਕੰਮ ਕੀ ਕਰਦੇ ਪਰਿਵਾਰ ਬਸ ਅੱਧੇ ਤੱਕ ਪਈ ਕਿ ਅੱਜ ਮੇਰੇ ਨਗਰ ਤੋਂ ਜਿਹੜੇ ਅੱਜ 15 ਪਰਿਵਾਰਾਂ ਦੇ ਜਿਹੜੇ ਮੈਂ ਕਹਿੰਨਾ ਆ ਬਾਬਾ ਜੀ ਦੇ ਮਹਿਮੂਨੀ ਦੀ ਹਮੈਸ਼ਾ ਹਮੈਸ਼ਾ ਪ੍ਰਦੇਸ਼ ਦੇ ਵਿੱਚ ਗਏ ਆ ਪਿਛਲੇ ਅੱਜ 10 ਦਿਨਾਂ ਤੋਂ ਜਾਨਕਾ ਇੱਥੋਂ ਚਲੇ ਗਏ ਸੀ ਤੇ ਅੱਜ ਕਈ ਦਿਨਾਂ ਤੋਂ ਬਾਅਦ ਜਿਹੜੀ ਇਹਨਾਂ ਦੀ ਕੋਈ ਗੱਲਬਾਤ ਉਸ ਸਾਰੇ ਪਰਿਵਾਰਾਂ ਨਾਲ ਨਹੀਂ ਹੋਈ ਅੱਜ ਸਾਰੇ ਪਰਿਵਾਰ ਇੱਥੇ ਮੇਰੇ ਗ੍ਰਹਿ ਵਿਖੇ ਆਏ ਆ ਤੇ ਮੈਂ ਇਹਨਾਂ ਦੇ ਇਸ ਦੁੱਖ ਦਰਦ ਨੂੰ ਸਮਝਦਾ ਤੇ ਜ਼ਿਲ੍ਹਾ ਪ੍ਰਸ਼ਾਸਨ ਤੋਂ ਵੀ ਮੰਗ ਕਰਦਾ ਹੈ ਕਿ ਇਹਨਾਂ ਪਰਿਵਾਰਾਂ ਦੇ ਜਿਹੜੇ ਮੈਂਬਰ ਜਿਹੜੇ ਆ ਉਹ ਉੱਥੇ ਗਏ ਆ ਤਾਂ ਉਹਨਾਂ ਦੇ ਜਾਣਕਾਰੀ ਪ੍ਰਾਪਤ ਕਰਨ ਲਈ ਪ੍ਰਸ਼ਾਸਨ ਨੂੰ ਮੈਂ ਅਰਜ਼ ਕਰਦਾ ਕਿ ਉਹ ਆਪਣੇ ਲੈਵਲ ਤੇ ਉੱਥੋਂ ਜਾਣਕਾਰੀ ਇਕੱਤਰ ਕਰਨ ਅਤੇ ਭਾਰਤ ਸਰਕਾਰ ਤੋਂ ਵੀ ਮੰਗ ਕਰਦਾ ਕਿ ਹਿਮਾਚਲ ਦੇ ਵਿੱਚ ਜਿਹੜੀ ਜਗ੍ਹਾ ਤੇ ਗਏ ਸੀ ਤੇ ਉਹ ਜਗਤੋਂ ਜੇ ਕੋਈ ਕੋਈ ਘਟਨਾ ਜਾਂ ਕੋਈ ਇਸ ਤਰ੍ਹਾਂ ਦਾ ਕੋਈ ਹੋਇਆ ਤਾਂ ਉਹਦੀ ਜਾਣਕਾਰੀ ਦਿੱਤੀ ਜਾਵੇ ਇਹਨਾਂ ਪਰਿਵਾਰਾਂ ਦੀ ਪੂਰੀ ਜਾਣਕਾਰੀ ਲੈ ਕੇ ਮੈਂ ਜ਼ਿਲ੍ਹਾ ਪ੍ਰਸ਼ਾਸਨ ਫਰੀਕੋਟ ਤੋਂ ਵੀ ਮੰਗ ਕਰਾਂਗਾ ਕਿ ਆ ਜਿਹੜੇ ਸਾਡੇ ਮੈਂਬਰ ਆ ਤੇ ਆ ਉਹਨਾਂ ਦੇ ਮੋਬਾਈਲ ਨੰਬਰ ਤੇ ਉਹਨਾਂ ਦੇ ਪੂਰੇ ਪੂਰੇ ਨਾਮ ਦੇ ਨਾਲ ਜਿਹੜਾ ਪ੍ਰਸ਼ਾਸਨ ਨੂੰ ਮਿਲ ਕੇ ਤੇ ਮੰਗ ਕਰਾਂਗੇ ਕਿ ਇਹਨਾਂ ਦੀ ਜਿਹੜੀ ਭਾਲ ਹੋ ਯਾਰੀ ਕੀਤੀ ਜਾਵੇ ਤੇ ਇਹਨਾਂ ਨੂੰ ਜਿਹੜਾ ਇਹਨਾਂ ਤੱਕ ਜਿਹੜਾ ਉਹਨਾਂ ਨੂੰ ਜਿਹੜਾ ਮਿਲਾਇਆ ਜਾਵੇ ਜੇ ਕਈ ਰੀ ਚੱਕ ਤੇ ਫਸੇ ਵੀ ਹੈ ਤਾਂ ਮੈਂ ਉਥੋਂ ਦੀ ਹਮਾਚਪੁਰੇ ਦੀ ਸਰਕਾਰ ਨੂੰ ਵੀ ਅਰਜ਼ੀ ਕਰਦਾ ਕਿ ਉਹ ਵੀ ਉਹਨਾਂ ਦੀ ਜਿਹੜੀ ਭਾਲ ਕਰਕੇ ਕੀ ਲੱਗਦਾ ਹੈਗਾ ਕਿ ਜਿਹੜੇ ਹੜਾ ਆਏ ਨੇ ਜਾਂ ਲੈਂਡਸਲਾਈਡਿੰਗ ਹੋ ਗਈ ਹਾਂਜੀ ਹੋ ਸਕਦਾ ਕੋਈ ਇਸ ਤਰ੍ਹਾਂ ਦੀ ਕੋਈ ਮੈਂ ਕਹਿੰਨਾ ਪ੍ਰਮਾਤਮਾ ਨਾ ਕੋਈ ਇਸ ਤਰ੍ਹਾਂ ਦੀ ਦੁਰਘਟਨਾ ਹੋਵੇ ਪਰ ਲੇਕਿਨ ਜਿਹੜੀਆਂ ਆਪਾਂ ਨਾ ਤਾਂ ਸੋਸ਼ਲ ਮੀਡੀਆ ਤੇ ਜਾਂ ਆਪਾਂ ਦੇਖਦੇ ਪਏ ਆ ਕਿ ਅੱਜ ਬੜਾ ਜਿਹੜਾ ਇਸ ਤਰ੍ਹਾਂ ਦੇ ਜਿਹੜਾ بارشਾਂ ਦੇ ਕਾਰਨ ਦੁਰਘਟਨਾ ਹੋ ਰਹੀ ਹੈ ਕਿਤੇ ਬੱਦਲ ਫਟ ਰਹੇ ਆ ਕਿਤੇ ਪਹਾੜ ਗਿਰ ਰਹੇ ਆ ਤਾਂ ਬਹੁਤ ਸਾਰੀਆਂ ਘਟਰਾਵਾਂ ਜਿਹੜੀਆਂ ਆਪਾਂ ਨੂੰ ਮਿਲ ਮਿਲ ਰਹੀਆਂ ਤਾਂ ਹੋ ਸਕਦਾ ਕੋਈ ਇਦਾਂ ਦੀ ਘਟਨਾ ਨਾ ਵਾਪਰੇ ਪਰ ਜੇਕਰ ਕੋਈ ਇਦਾਂ ਦੀ ਘਟਨਾ ਹੋ ਉਸ ਏਰੀਆ ਚ ਵਾਪਰਦੀ ਆ ਜਾਂ ਕੋ ਉਹਦੇ ਪਰੇ ਕੋਈ ਜਾਣਕਾਰੀ ਹੈ ਪ੍ਰਸ਼ਾਸਨ ਉਥੋਂ ਦੇ ਪ੍ਰਸ਼ਾਸਨ ਨੂੰ ਵੀ ਮਚਪਰਦੇਸ਼ ਨੂੰ ਤੇ ਇੱਥੋਂ ਦੇ ਮੈਂ ਜ਼ਿਲ੍ਹਾ ਪ੍ਰਸ਼ਾਸਨ ਫਰੀ ਕੋਟ ਤੋਂ ਵੀ ਡੀ ਸਾਹ ਤੋਂ ਮੰਗ ਕਰਦਾ ਕਿ ਤੁਰੰਤ ਇਹਨਾਂ ਸਾਡੇ ਪੰਜ ਗ੍ਰਹਿ ਕਲਾਂ ਦੇ ਜਿਹੜੇ 15 ਤੋਂ ਉੱਪਰ ਜਿਹੜੇ ਪਰਿਵਾਰਾਂ ਦੇ ਮੈਂਬਰ ਜਿਹੜੇ ਉੱਥੇ ਗਏ ਆ ਉਹਨਾਂ ਦੀ ਜਾਣਕਾਰੀ ਉਥੋਂ ਲੈ ਕੇ ਤੇ ਇਹਨਾਂ ਪਰਿਵਾਰਾਂ ਨਾਲ ਕੋਈ رابطہ ਕੈਂਪ ਕੀਤਾ ਜਾਵੇ